ਪੰਜਾਬ ਸਰਕਾਰ ਵੱਲੋਂ ਬਣਾਏ ਗਏ ਮੁਹੱਲਾ ਕਲੀਨਿਕ ਅਰੋਗਿਆ ਕੇਂਦਰਾਂ ਦੇ ਵਿੱਚ ਤਬਦੀਲ ਹੋ ਚੁੱਕੇ ਹੈ ਤੇ ਮੋਗਾ ਦੇ ਵਿੱਚ ਇੰਨੀ ਦਿਨੀ ਇੱਕ ਮੁਹੱਲਾ ਕਲੀਨਿਕ, ਜਿਹੜਾ ਆਮ ਆਦਮੀ ਕਲੀਨਿਕ ਜਿਹਨੂੰ ਕਿਹਾ ਜਾਂਦਾ ਹੈ ਜਾਂ ਹੁਣ ਅਰੋਗਿਆ ਕੇਂਦਰ ਕਿਹਾ ਜਾਂਦਾ ਹੈ, ਉਹਦਾ ਮਸਲਾ ਬੜਾ ਭਖਿਆ ਹੋਇਆ ਹੈ। ਕਿਉਂ? ਕਿਉਂਕਿ ਜਿਹੜਾ ਇੱਕ ਵਾਰਡ ਨੰਬਰ 43, 34, 37, 43 ਤੇ 42 ਤੇ 43 ਵਾਰਡ ਨੂੰ ਜਿਹੜਾ ਇੱਕ ਕਮਿਊਨਿਟੀ ਸੈਂਟਰ ਲੱਗਦਾ ਹੈ, ਉਸ ਕਮਿਊਨਿਟੀ ਸੈਂਟਰ ਦੇ ਵਿੱਚ ਜਿਹੜੇ ਉੱਥੋਂ ਦੇ ਲੋਕ ਹੈ, ਕਿਉਂਕਿ ਉਹ ਜ਼ਿਆਦਾਤਰ ਗਰੀਬ ਲੋਕ ਉੱਥੇ ਰਹਿੰਦੇ ਆ, ਉਹਨੂੰ ਇੱਕ ਪੈਲਸ ਦੇ ਤੌਰ ਤੇ ਯੂਜ਼ ਕਰਦੇ ਆ ਔਰ ਉੱਥੇ ਉਹਨਾਂ ਦੀਆਂ ਵਿਆਹ ਸ਼ਾਦੀਆਂ ਤੇ ਭੋਗਾਂ ਦੇ ਸਮਾਗਮ ਹੈ ਜਿਹੜੇ ਹੁੰਦੇ ਆ, ਜਿਹਦੇ ਨਾਲ ਉਹਨਾਂ ਦਾ ਖਰਚਾ ਬਹੁਤ ਬਚਦਾ ਹੈ। ਸੋ ਉੱਥੇ ਇੱਕ ਮੁਹੱਲਾ ਕਲੀਨਿਕ ਬਣਨ ਜਾ ਰਿਹਾ, ਅਰੋਗਿਆ ਕੇਂਦਰ ਬਣਨ ਜਾ ਰਿਹਾ, ਜਿਸ ਨੂੰ ਲੈ ਕੇ ਮੋਗੇ ਦੀ ਸਿਆਸਤ ਕਾਫੀ ਭਖੀ ਹੋਈ ਹੈ। ਸੋ ਕੀ ਮਸਲਾ ਹੈ? 2 ਦਿਨ ਪਹਿਲਾਂ ਸਿਵਲ ਸੁਸਾਇਟੀ ਮੋਗਾ ਦੇ ਕੁਝ ਮੈਂਬਰਾਂ ਨੇ ਉੱਥੇ ਜਾ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਔਰ ਜਿਨ੍ਹਾਂ ਦੇ ਵਿੱਚ ਅਜੇ ਗੋਰਾ ਸੂਦ ਜੀ ਵੀ ਉੱਥੇ ਪਹੁੰਚੇ ਸੀਗੇ। ਸੋ ਅੱਜ ਆਪਣੇ ਨਾਲ ਅਜੇ ਗੋਰਾ ਸੂਦ ਜੀ ਜੁੜੇ ਹੋਏ ਆ। ਆਪਾਂ ਇਸ ਸਾਰੇ ਮਸਲੇ ਬਾਰੇ ਜਾਣਕਾਰੀ ਲਵਾਂਗੇ ਤੇ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਕਿ ਕੀ ਹੋਇਆ ਉੱਥੇ ਤੇ ਕੀ ਹੋਣ ਜਾ ਰਿਹਾ। ਹਾਂਜੀ ਸੂਦ ਸਾਹਿਬ, ਨਮਸਕਾਰ ਜੀ।
ਪਹਿਲਾਂ ਤਾਂ ਮੈਂ ਆਪਣੇ GDB news channel ਦਾ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਕਿ ਕਿਸੇ ਨਾ ਕਿਸੇ ਪ੍ਰਜਵਲਿਤ ਮੁੱਦੇ ਤੇ ਮੈਨੂੰ ਬੁਲਾਉਂਦੇ ਰਹਿੰਦੇ ਆ ਔਰ ਖਾਸ ਤੌਰ ਤੇ ਔਰ ਜਿਹੜੀ ਇੱਕ ਬਹੁਤ ਵੱਡੀ ਗੱਲ ਹੋਈ ਹੈ ਸ਼ਹਿਰ 'ਚ, ਜਿਹੜੀ ਸਿਵਲ ਸੁਸਾਇਟੀ ਦੀ ਫਾਰਮੇਸ਼ਨ ਹੋਈ ਹੈ, ਜਿੰਨੀਆਂ ਵੀ ਸ਼ਹਿਰ ਦੀਆਂ ਕੋਈ ਵੀ ਪ੍ਰੋਬਲਮਸ ਹੈਗੀਆਂ, ਜਿਹੜੀਆਂ ਲੋਕਾਂ ਦੀਆਂ ਸਮੱਸਿਆ ਗਰੀਬ ਆਦਮੀ ਦੇ, ਆਮ ਬੰਦਿਆਂ ਲਈ, ਉਹਦੇ ਲਈ ਇਹ ਕੰਮ ਕਰਨ ਲੱਗੇ ਹੈ ਔਰ ਬੜਾ ਸ਼ਲਾਘਾਪੂਰਨ ਕੰਮ ਹੈ। ਮੈਂ ਇਸ ਟੀਮ ਦਾ ਵੀ ਸਾਰੇ ਦਾ ਧੰਨਵਾਦ ਕਰਦਾ।
ਠੀਕ ਹੈ।
ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਮਾਮਲਾ ਕੀ ਹੈ।
ਹਾਂਜੀ।
ਇਹ ਮਾਮਲਾ ਅਸੀਂ ਕੋਈ ਮੁਹੱਲਾ ਕਲੀਨਿਕ ਦੇ ਖਿਲਾਫ ਨਹੀਂ। ਜੇ ਸਰਕਾਰ ਮੁਹੱਲਾ ਕਲੀਨਿਕ ਬਣਾਉਂਦੀ ਹੈ ਤਾਂ ਅਸੀਂ ਕੋਈ ਉਹਦੇ ਖਿਲਾਫ ਨਹੀਂ ਗੇ।
ਠੀਕ ਹੈ।
ਸਰਕਾਰ ਬਣਾਵੇ।
ਬਿਲਕੁਲ।
ਲੋਕਾਂ ਨੂੰ ਹੈਲਥ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਅੱਗੇ ਵੀ ਅਸੀਂ ਤਾਂ ਇਹ ਕਹਿੰਦੇ ਨੇ, ਹੈਲਥ ਔਰ ਐਜੂਕੇਸ਼ਨ ਇੱਕ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਕਿ ਆਮ ਬੰਦਾ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਅਸੀਂ ਉਸ ਮਾਮਲੇ ਤੇ ਕੋਈ ਗੱਲ ਨਹੀਂ। ਮੇਰੇ ਕੋਲੇ ਤਾਂ ਇਹ ਵੀ ਇੱਕ ਜਾਣਕਾਰੀ ਆਈ ਕਿ ਇਹ ਜਿੱਥੇ ਇਹ ਹੁਣ ਬਣਾ ਰਹੇ ਹੈ, ਉਹਦੇ ਤੋਂ 100 ਮੀਟਰ ਤੇ ਆਲਰੇਡੀ ਪਹਿਲਾਂ ਇਹਨਾਂ ਨੇ ਕੋਈ ਬਣਾਇਆ।
ਬਿਲਕੁਲ ਬਿਲਕੁਲ ਹੈਗਾ ਜੀ ਉੱਥੇ।
ਅਗਰ ਉਹ ਬਣਾਇਆ ਹੋਇਆ ਤਾਂ ਉਹਨੂੰ ਚਲਾ ਲੈਣ। ਜੇ ਸਪੋਜ਼ ਇਹਨਾਂ ਕੋਲੇ ਨਹੀਂ ਚੱਲਦਾ ਤਾਂ ਉੱਥੇ ਹੋਰ ਬੜੀਆਂ ਜਗ੍ਹਾ ਪਈਆਂ ਤੇ ਬਣਾ ਲੈਂਦੇ। ਇਹ ਸੰਨ 2010 ਤੋਂ ਇਹ ਜਿਹੜਾ ਬੱਗਿਆਣਾ ਛੱਪੜ ਹੈ, ਉਹਦੇ ਆਸੇ-ਪਾਸੇ ਦਾ ਜਿੰਨਾ ਵਿਸਿਨਿਟੀ ਏਰੀਆ ਹੈ, ਉੱਥੇ ਬਹੁਤ ਗਰੀਬ ਲੋਕ ਰਹਿੰਦੇ ਆ।
ਹਾਂਜੀ, ਬਿਲਕੁਲ।
ਔਰ ਜਿਹੜਾ ਸਭ ਤੋਂ ਜ਼ਿਆਦਾ ਇੱਕ ਮੈਂ ਤਾਂ ਇਹ ਸ਼ਹਿਰ ਨੂੰ ਦੱਸਣਾ ਚਾਹੁੰਦਾ ਕਿ ਉਹਦੇ ਕੋਲੇ ਇਹ ਪਿਛਲੇ ਪਾਸੇ ਆਸੇ-ਪਾਸੇ ਦੇ ਤਿੰਨ ਚਾਰ ਵਾਰਡ ਹੀ ਰਿਜ਼ਰਵ ਹੈ।
ਹਾਂਜੀ।
ਜਿਹੜੇ ਦਲਿਤ, ਜਿਹੜੇ ਐਸਸੀ ਭਾਈਚਾਰੇ ਲਈ ਹੈ। ਔਰ ਜਿੰਨੀ ਨਿਰੱਖਰਤਾ ਉੱਥੇ ਹੈ, ਸਾਰੇ ਮੋਗੇ 'ਚ ਹੀ ਕਿਤੇ ਹੈ ਨਹੀਂ।
ਹਾਂ, ਅਨਪੜ੍ਹਤਾ ਬਹੁਤ ਜ਼ਿਆਦਾ ਉੱਥੇ।
ਔਰ ਉੱਥੇ ਇੰਨੀ ਅਨਪੜ੍ਹਤਾ ਹੈ ਕਿ ਕਿਤੇ ਕਿਸੇ ਜਗ੍ਹਾ ਤੇ ਹੀ ਹੈ ਨਹੀਂ।
ਉਹਦੇ ਲਈ 2010 ਚ ਉਸ ਵੇਲੇ ਦੀ ਕਾਰਪੋਰੇਸ਼ਨ ਨੇ ਉੱਥੇ ਕਮਿਊਨਿਟੀ ਸੈਂਟਰ ਬਣਾਇਆ। ਔਰ ਉਸ ਕਮਿਊਨਿਟੀ ਸੈਂਟਰ ਬਣਾਉਣ ਤੋਂ ਬਾਅਦ ਲੋਕਾਂ ਦੇ ਉੱਥੇ ਫੰਕਸ਼ਨ ਹੁੰਦੇ ਰਹੇ, ਦੁੱਖ ਸੁੱਖ ਦੇ, ਕੋਈ ਵਿਆਹ ਵਾਲੇ, ਕੁਝ ਹੋਰ, ਕੋਈ ਹੋਰ, ਬਾਥਰੂਮ ਵੀ ਉੱਥੇ ਬਣੇ ਹੋਏ ਆ। ਲੇਕਿਨ ਏਡੀ ਵੱਡੀ ਬਦਕਿਸਮਤੀ ਹੋਈ ਹੈ, ਮੈਨੂੰ ਸਮਝ ਨਹੀਂ ਆ ਰਹੀ ਕਿ ਕੁਝ ਸਿਆਸੀ ਅਨਸਰ ਜਿਹੜੇ ਕਿ ਕਦੀ ਕਿਤੇ ਟ੍ਰਾਂਸਫਰ ਹੁੰਦੇ, ਕਦੀ ਕਿਤੇ ਟ੍ਰਾਂਸਫਰ ਹੁੰਦੇ ਆ, ਕਿਉਂਕਿ ਇਹਦਾ ਕਾਰਨ ਇੱਕ ਹੋਰ ਬੜਾ ਵੱਡਾ ਹੋ ਰਿਹਾ ਹੈ ਕਿ 6 ਮਹੀਨੇ ਬਾਅਦ ਕਾਰਪੋਰੇਸ਼ਨ ਦਾ ਇਲੈਕਸ਼ਨ ਵੀ ਆ ਰਿਹਾ ਹੈ। ਮੋਗੇ ਦਾ ਇਲੈਕਸ਼ਨ ਆਫਟਰ 6 ਮੰਥਸ ਡਿਊ ਹੈ। ਆਪਣੇ ਦਾਣੇ ਭੁੰਨਣੇ ਚਾਹੁੰਦੇ ਆ ਲੋਕਾਂ ਦੀ ਖਾਤਰ। ਅਗਰ ਜੇ ਉੱਥੇ ਕਮਿਊਨਿਟੀ ਸੈਂਟਰ ਰਹਿੰਦਾ ਹੈ, ਕਮਿਊਨਿਟੀ ਸੈਂਟਰ ਦੇ ਨਾਲ ਲੋਕਾਂ ਨੂੰ ਕਾਫੀ ਸਹੂਲਤਾਂ ਮਿਲਦੀਆਂ। ਹੁਣ ਤਾਂ ਤਾਜ਼ੀ ਇੱਕ ਨਵੀਂ ਹੋਰ ਪੁਖਤਾ ਗੱਲ ਆਈ ਹੈ, ਕਿਉਂਕਿ ਪਹਿਲੀ ਗੱਲ ਤਾਂ ਮਿਊਨਿਸਪਲ ਕਮੇਟੀ ਨੇ ਉੱਤੇ ਪਹਿਲਾਂ ਪੈਸੇ ਲਾਏ।
ਬਿਲਕੁਲ, ਉੱਥੇ ਕਮਿਊਨਿਟੀ ਸੈਂਟਰ ਮਿਊਨਿਸਪਲ ਕਮੇਟੀ ਵੱਲੋਂ ਬਣਿਆ ਹੋਇਆ ਹੈ।
ਬਣਿਆ ਹੋਇਆ ਹੈ। ਹੁਣ ਉਸ ਮੁਹੱਲਾ ਕਲੀਨਿਕ ਬਣਾਉਣ 'ਚ ਇਹਨਾਂ ਨੇ ਕਹੀ ਜਾਂਦੇ ਆ ਕਿ ਜੀ ਇਹ PWD ਬਣਾ ਰਿਹਾ ਹੈ, ਫਲਾਨਾ ਬਣਾ ਰਿਹਾ, ਕਿਹਨੇ ਜੋ ਜਗ੍ਹਾ ਦਿੱਤੀ ਹੈ, ਕਿਵੇਂ ਐਕਵਾਇਰ ਹੋਈ ਹੈ, ਕਿਵੇਂ ਬਣਾਈ ਗਈ ਹੈ, ਕੋਈ ਕਿਸੇ ਨੂੰ ਜਾਣਕਾਰੀ ਨਹੀਂ ਦਿੰਦੇ।
ਹਾਂ, ਜਾਣਕਾਰੀ ਨਹੀਂ ਦੇ ਰਹੇ।
ਕੋਈ ਜਦੋਂ ਠੇਕੇਦਾਰ ਦਾ ਪਤਾ ਲੱਗਦਾ, ਠੇਕੇਦਾਰ ਪਤਾ ਕੋਈ ਨਹੀਂ। ਕੋਈ ਤਾਂ ਡਿਪਟੀ ਕਮਿਸ਼ਨਰ ਸਾਹਿਬ ਦਾ ਨਾਮ ਲੈਂਦਾ।
ਤੁਸੀਂ ਸਿਵਲ ਸਰਜਨ ਨੂੰ ਵੀ ਮਿਲੇ ਸੀ, ਉਹਨਾਂ ਨੇ ਕੀ ਜਵਾਬ ਦਿੱਤਾ?
ਸਿਵਲ ਸਰਜਨ ਸਾਹਿਬ ਨੂੰ ਮਿਲੇ, ਉਹ ਕਹਿੰਦੇ ਜੀ ਮੇਰਾ ਤਾਂ ਇਹ ਪਰਵਿਊ ਹੀ ਹੈ ਨਹੀਂ।
ਜਦ ਕਿ ਕੰਮ ਉਹਨਾਂ ਦਾ ਹੈ।
ਕੰਮ ਹੈਲਥ ਡਿਪਾਰਟਮੈਂਟ ਦਾ ਹੈ।
ਸਰਵਿਸਿਜ਼ ਪ੍ਰੋਵਾਈਡ ਕਰਾਉਣਾ ਤਾਂ ਸਿਵਲ ਹਸਪੀਟਲ, ਸਿਵਲ ਸਰਜਨ ਦੇ ਅੰਡਰ ਹੀ ਹੋਣੀਆਂ ਚਾਹੀਦੀਆਂ ਨਾ।
ਅੱਛਾ, ਉਹ ਬਦਕਿਸਮਤੀ ਮੁਲਕ ਦੀ, ਇਹ ਸਟੇਟ ਦੀ ਬਦਕਿਸਮਤੀ ਹੈ ਵੀ ਜਿਹੜੀ ਸਾਨੂੰ ਹਕੂਮਤ ਮਿਲੀ ਹੈ, ਅਸੀਂ ਕੋਈ ਹਕੂਮਤ ਦੇ ਉਲਟ ਨਹੀਂ ਗੱਲ ਕਰਦੇ, ਕਹਿਣ 'ਚ ਮੈਨੂੰ ਕੋਈ ਡਰ ਵੀ ਨਹੀਂ ਲੱਗਦਾ, ਮੈਨੂੰ ਕੋਈ ਡਰਦਾ ਵੀ ਨਹੀਂ ਮੈਂ ਕਿਸੇ ਗੱਲ ਤੋਂ, ਕਿ ਹਕੂਮਤ ਦੇ ਲੋਕ ਆਪਣੀ ਸਿਆਸੀ ਰੋਟੀਆਂ ਸੇਕ ਲੈਣ, ਵੋਟਾਂ ਲੈ ਲੈਣ, ਪਰ ਲੋਕਾਂ ਦੇ ਜਿਹੜੇ ਕੰਮ ਹੈ ਉਹਨਾਂ ਨੂੰ ਠੀਕ ਤਰੀਕੇ ਨਾਲ ਕਰ ਲੈਣ। ਸਾਨੂੰ ਤਾਂ ਉਹਦੇ ਲਈ ਕੋਈ ਇਸ ਗੱਲ ਦਾ ਹੈ ਨਹੀਂਗਾ ਕਿ ਲੋਕਾਂ ਦੇ ਕੰਮ ਨਾ ਹੋਣ। ਲੋਕਾਂ ਦੇ ਕੰਮ ਹੋਣ, ਲੋਕਾਂ ਦੇ ਠੀਕ ਤਰੀਕੇ ਨਾਲ ਕੰਮ ਕਰਨ, ਕਿਵੇਂ ਬਣਨਾ ਹੈ। ਉੱਥੇ ਕੁਝ ਲੋਕ ਦੰਦ ਬਣਾਉਂਦੇ ਆ, ਕੁਝ ਸ਼ਹਿਰ ਦੇ ਵਿੱਚ ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਵੀ ਸੁਣੀਆਂ ਗਰੀਬ ਲੋਕਾਂ ਦੀਆਂ। ਹੁਣ ਤਾਂ ਇੱਕ ਹੋਰ ਜਾਣਕਾਰੀ ਪੁਖਤਾ ਮਿਲੀ ਹੈ ਕਿ 21 ਤਰੀਕ ਨੂੰ ਮੋਗਾ ਮਿਊਨਿਸਪਲ ਕਮੇਟੀ ਦੀ 21/7 ਨੂੰ।
21 ਕਿਹੜੀ ਜੀ? ਇਸੇ ਮਹੀਨੇ ਹੀ?
ਇਸੇ ਮਹੀਨੇ। ਅੱਜ ਮੇਰੇ ਕੋਲ ਪੁਖਤਾ, ਮੇਰੇ ਕੋਲ ਜਾਣਕਾਰੀ ਕੀ ਹੈ, ਮੇਰੇ ਕੋਲ ਡਾਕੂਮੈਂਟ ਹੈ ਕਿ ਜਿਹੜੀ ਇੱਕ ਮੀਟਿੰਗ ਹੋ ਰਹੀ ਹੈ ਹਾਊਸ ਦੀ, ਮਿਊਨਿਸਪਲ ਕਾਰਪੋਰੇਸ਼ਨ ਦੇ ਹਾਊਸ ਦੀ ਇੱਕ ਮੀਟਿੰਗ 21/7 ਨੂੰ ਹੋ ਰਹੀ ਹੈ।
ਠੀਕ ਹੈ ਜੀ।
ਜਿਹਦੇ 'ਚ ਆਈਟਮ ਨੰਬਰ 72 ਹੈ।
ਅੱਛਾ ਜੀ।
ਉਹਦੇ 'ਚ 72 ਨੰਬਰ ਤੇ ਇੱਕ ਮੈਂ ਤੁਹਾਨੂੰ ਪੜ੍ਹ ਕੇ ਹੀ ਦੱਸ ਦਿੰਦਾ, ਉਹਦੇ ਤੇ ਲਿਖਿਆ ਹੈ ਵੀ construction of Ambedkar Bhavan adjoining community hall, ward number 34।
Ward number 34।
34 ਲੱਖ ਰੁਪਏ ਨਾਲ ਕਮਿਊਨਿਟੀ ਹਾਲ ਇਕੱਲਾ ਤਾਂ ਬਣਨਾ ਨਹੀਂ, ਉੱਥੇ ਹਾਲ ਆਲਰੇਡੀ ਬਣਿਆ ਹੋਇਆ, ਉਹਦੇ ਨਾਲ ਐਡਜੋਇਨਿੰਗ ਬਿਲਡਿੰਗ ਬਣੇ। ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਮੋਗਾ ਮਿਊਨਿਸਪਲ ਕਾਰਪੋਰੇਸ਼ਨ।
ਜਾਣੀ ਦੀ ਉਸ ਕਮਿਊਨਿਟੀ ਹਾਲ ਦੇ ਨਾਲ ਜਿਹੜਾ ਅੰਬੇਦਕਰ ਭਵਨ 40 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾਉਣ ਦੀ ਤਜਵੀਜ਼ ਹੈ।
ਤਜਵੀਜ਼ ਆ ਗਈ।
ਹਾਂ, ਇੱਕ ਪਾਸੇ ਤਾਂ ਇਹ ਤਜਵੀਜ਼ ਆ ਰਹੀ ਹੈ ਤੇ ਦੂਸਰੇ ਪਾਸੇ ਉਸੇ ਜਗ੍ਹਾ ਤੇ ਮੁਹੱਲਾ ਕਲੀਨਿਕ।
ਮੁਹੱਲਾ ਕਲੀਨਿਕ ਬਣਾ ਰਹੇ। ਅਗਰ ਉਹਦੇ ਵਿੱਚ ਹੀ ਇਹਨੂੰ ਬਾਬਾ ਸਾਹਿਬ ਦੇ ਨਾਂ ਤੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸਾਡਾ ਕਨਸਟੀਟਿਊਸ਼ਨ ਲਿਖਿਆ, ਜਿਨ੍ਹਾਂ ਨੇ ਜਿਹੜੇ ਖਾਸ ਤੌਰ ਤੇ ਦੇਸ਼ ਭਰ 'ਚ ਜਿਨ੍ਹਾਂ ਦਾ ਸਭ ਤੋਂ ਵੱਡਾ, ਅਗਰ ਅੱਜ ਅਸੀਂ ਕੋਈ ਆਪਣੇ ਹਕੂਕਾਂ ਦੀ ਲੋਕਾਂ ਲਈ ਆਵਾਜ਼ ਉਠਾ ਸਕਦੇ ਹਾਂ ਤਾਂ ਉਹ ਕਨਸਟੀਟਿਊਸ਼ਨ ਦੇ ਨਿਰਮਾਤਾ ਹੈ। ਇਹ ਉਹਨਾਂ ਦੀ ਦੇਣ ਹੈ। ਅਗਰ ਇਹ ਉਹਨਾਂ ਦੀ ਦੇਣ ਨਾਲ ਬਣਦਾ ਹੈ, ਗਰੀਬ ਦਬੇ ਕੁਚਲੇ ਲੋਕ, ਅੱਜ ਕੌਣ ਪੈਲਸਾਂ 'ਚ ਜਾਊਗਾ? ਉੱਥੇ ਏ ਕਲਾਸ ਪੈਲਸ ਬਣਾਉਣ।
ਸਮਾਂ ਤਾਂ ਸੂਦ ਸਾਹਿਬ ਇਹ ਹੈ ਵੀ ਪੈਲਸ ਕਲਚਰ ਤੋਂ ਦੂਰ ਆ ਕੇ ਵਾਪਸ ਜਾਣੀ ਦੀ ਕਮਿਊਨਿਟੀ ਸੈਂਟਰ ਜਾਂ ਘਰਾਂ ਦੇ ਵਿੱਚ ਆਉਣਾ ਪੈਣਾ।
ਕਮਿਊਨਿਟੀ ਸੈਂਟਰ 'ਚ ਆਉਣ, ਕਮਿਊਨਿਟੀ ਸੈਂਟਰ 'ਚ ਲੋਕ ਆਪਣੇ ਫੰਕਸ਼ਨਸ ਕਰਨ, ਸੋਸ਼ਲ ਜਿੰਨੇ ਵੀ ਸਮਾਜਿਕ ਫੰਕਸ਼ਨਸ ਆ, ਹੋਰ ਵੀ ਹੈ, ਕੋਈ ਮੀਟਿੰਗਾਂ ਹੋਣ, ਕੋਈ ਉੱਥੇ ਲਾਇਬ੍ਰੇਰੀ ਬਣੇ ਬਾਬਾ ਸਾਹਿਬ ਅੰਬੇਦਕਰ ਦੀ, ਕੋਈ ਉੱਥੇ ਹੋਰ ਕੰਮ ਹੋਵੇ, ਜਿਹੜੇ ਕਿ ਉਸ ਲੋਕ ਇਲਾਕੇ ਦੇ ਨਿਰੱਖਰ ਲੋਕ ਆ, ਉਹਨਾਂ ਦੀਆਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਕੋਈ ਸਕੀਮਾਂ ਹੁੰਦੀਆਂ, ਉਹ ਉੱਥੇ ਲੋਕਾਂ ਨੂੰ ਦੱਸੀਆਂ ਜਾਣ, ਲੋਕਾਂ ਨੂੰ ਪਤਾ ਲੱਗੇ ਕਿ ਵੀ ਸਾਡੀ ਅਪਲਿਫਟਮੈਂਟ ਕਿਵੇਂ ਹੋਣੀ ਹੈ। ਅਪਲਿਫਟਮੈਂਟ ਕਰਾਉਣ। ਅਸੀਂ ਤਾਂ ਇਸ ਗੱਲ ਤੇ welcome ਕਰਦੇ ਹਾਂ ਮੋਗਾ ਮਿਊਨਿਸਪਲ ਕਾਰਪੋਰੇਸ਼ਨ ਦਾ ਕਿ ਜੇ ਉਹਨਾਂ ਨੇ ਪੈਸੇ ਰੱਖੇ ਹੈ ਤਾਂ ਬਹੁਤ ਚੰਗੀ ਗੱਲ ਹੈ।
ਬਿਲਕੁਲ ਬਿਲਕੁਲ, ਅੰਬੇਦਕਰ ਭਵਨ ਲਈ 40 ਲੱਖ।
40 ਲੱਖ ਰੁਪਇਆ ਰੱਖਿਆ ਹੈ।
ਹਾਂ ਹਾਂ ਹਾਂ।
ਮੈਂ ਤਾਂ ਇੱਕ ਅਪੀਲ ਕਰਦਾ ਹਾਂ ਲੋਕਲ ਐਮਐਲਏ ਨੂੰ ਵੀ ਕਿ ਬਈ ਤੂੰ ਵੀ ਬੇਸਿਕਲੀ ਅਨਅਫੀਸ਼ੀਅਲ, ਜਿਹੜੀ ਸਾਡੀ ਲੋਕਲ ਐਮਐਲਏ ਹੈ, ਉਹ ਅਫੀਸ਼ੀਅਲ ਮੈਂਬਰ ਹੈਗੀ ਹੈ ਕਾਰਪੋਰੇਸ਼ਨ ਦੀ। ਹੁਣੇ ਹੋਣਾ ਹੈ। ਇਸ ਮੁਹੱਲਾ ਕਲੀਨਿਕ ਨੂੰ ਇਹਦੇ ਸ਼ਹਿਰ ਦੇ ਵਿੱਚ ਇੱਕ ਸਿਆਸੀ ਦਬਾਅ ਨਾ ਬਣਾਓ। ਇਹਨੂੰ ਰੋਕ ਕੇ ਅੰਬੇਦਕਰ ਭਵਨ ਬਣਾਵੇ, ਸਰਕਾਰ ਤੋਂ ਹੋਰ ਪੈਸੇ ਲਵੇ। ਇਹ ਜਿਹੜਾ ਬਾਬਾ ਸਾਹਿਬ ਦੇ ਨਾਮ ਦਾ ਭਵਨ ਬਣਨਾ ਹੈ, ਇਹ ਸਟੈਚੂਟਰੀ ਹੈ। ਖਾਸ ਤੌਰ ਤੇ ਉਹ ਜਿਹੜੀ ਜਗ੍ਹਾ ਦਿੱਤੀ ਹੈ ਲੋਕਾਂ ਨੇ, ਫਾਰ ਸੋਸ਼ਲ ਵਰਕ ਦਿੱਤੀ ਹੈ, ਲੋਕਾਂ ਦੇ ਕਾਮਨ ਕੰਮ ਕਾਜ ਲਈ ਦਿੱਤੀ ਹੈ। ਔਰ ਇਹ ਹਰ ਭਵਨ ਜਿਹੜਾ ਅੰਬੇਦਕਰ ਭਵਨ ਹੈ, ਇਹ ਇੱਕ ਸਟੈਚੂਟਰੀ ਹੈ।
ਸਟੈਚੂਟਰੀ ਤੋਂ ਭਾਵ ਵੀ ਜ਼ਰੂਰੀ ਹੈ।
ਗਵਰਨਮੈਂਟ ਆਫ ਇੰਡੀਆ ਵੱਲੋਂ ਹੀ ਹੈ, ਕੋਈ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ। ਕੋਈ ਇਹ ਲੋਕਾਂ ਦੇ ਅਹਿਸਾਨ ਨਹੀਂ ਕਰ ਰਹੇ ਕਿ ਕਰਦੇ ਆ। ਇਹ ਗਰੀਬ ਦਬੇ ਕੁਚਲੇ ਲੋਕਾਂ ਦੀ ਇੱਕ ਜ਼ਰੂਰੀਆਤ ਨੂੰ ਦੇਖਦੇ ਹੋਏ ਇੱਕ ਸਟੈਚੂਟਰੀ ਕੰਮ ਹੈ ਇਹ। ਔਰ ਇਹ ਸਟੈਚੂਟਰੀ ਕੰਮ ਉਸੇ ਜਗ੍ਹਾ ਤੇ ਬਣਨਾ ਚਾਹੀਦਾ ਔਰ ਇੰਨਾ ਕੁ ਸ਼ਾਨਦਾਰ ਬਣਨਾ ਚਾਹੀਦਾ ਹੈ ਜਿਹਦੇ 'ਚ ਸਾਰੇ ਵਰਗਾਂ ਦੇ ਲੋਕ ਜਾਣ ਔਰ ਉਹਦਾ ਫਾਇਦਾ ਉਠਾਉਣ। ਉੱਥੇ ਲਾਇਬ੍ਰੇਰੀ ਹੋਵੇ, ਕੋਈ ਹੋਰ ਹੋਵੇ ਉੱਥੇ।
ਯਾਨੀ ਤੁਹਾਡੇ ਕਹਿਣ ਤੋਂ ਭਾਵ ਹੈ ਕਿ ਅੰਬੇਦਕਰ ਭਵਨ ਦੀ ਜਗ੍ਹਾ ਨੂੰ ਨਹੀਂ ਬਦਲਿਆ ਜਾਣਾ ਚਾਹੀਦਾ, ਆਮ ਆਦਮੀ ਕਲੀਨਿਕ ਦੀ ਜਗ੍ਹਾ ਜਿਹੜੀ ਉਹ
ਜਿੱਥੇ ਮਰਜ਼ੀ ਲੈ ਜਾਣ।
ਬਿਲਕੁਲ ਬਿਲਕੁਲ।
ਦਾ ਬਾਬਾ ਸਾਹਿਬ ਦੇ ਨਾਮ ਦਾ ਜਿੱਥੇ ਭਵਨ ਰੱਖਿਆ ਗਿਆ ਹੈ, ਜਿੱਥੇ ਪੈਸਾ ਰੱਖਿਆ ਗਿਆ ਔਰ ਸਟੈਚੂਟਰੀ ਹੈ। ਮੈਨੂੰ ਤਾਂ ਇਹ ਵੀ ਲੱਗ ਰਿਹਾ ਕਿ ਵੀ ਇਹ ਜਿਹੜਾ ਪੈਸਾ ਸੈਂਕਸ਼ਨ ਕੀਤਾ ਹੈ, ਕੋਈ ਕਾਰਪੋਰੇਸ਼ਨ ਨੇ ਆਪਦਾ ਨਹੀਂ ਕੀਤਾ, ਇਹ ਗਵਰਨਮੈਂਟ ਆਫ ਇੰਡੀਆ, ਇਹ ਕੋਈ ਨਾ ਕੋਈ ਪਲੈਨਿੰਗ ਪਾਰਟ ਹੋਊਗਾ। ਮੈਂ ਇਹਦੇ ਤੇ ਵੀ ਰਿਸਰਚ ਕਰੂੰਗਾ। ਔਰ ਮੈਂ ਤਾਂ ਜਨਰਲ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਇਹੋ ਜਿਹਾ ਅੰਬੇਦਕਰ ਭਵਨ ਬਣਦਾ ਤਾਂ ਲੋਕ ਆਪਣੇ ਕੋਲੋਂ ਵੀ ਕੰਟਰੀਬਿਊਟਰੀ ਕਰਨ। ਸਪੈਸ਼ਲੀ ਮੈਂ ਤਾਂ ਇਸ ਇਲਾਕੇ ਦੇ ਵਿੱਚ, ਇਸ ਜਿਹੜੀ ਕੰਸਟੀਚੁਐਂਸੀ ਸਾਡੀ ਫਰੀਦਕੋਟ ਪਾਰਲੀਮੈਂਟਰੀ ਕੰਸਟੀਚੁਐਂਸੀ ਹੈ, ਉਹਦੇ ਜਿਹੜੇ ਐਮਪੀ ਸਾਹਿਬ ਹੈ, ਐਮਪੀ ਸਾਹਿਬ ਹੈ, ਮੈਂ ਤਾਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ ਹਾਂ ਕਿ ਉਹ ਐਮਪੀਐਡ ਫੰਡ ਚੋਂ ਇੱਥੇ ਪੈਸਾ ਲਾਉਣ।
ਠੀਕ ਹੈ।
ਐਡਾ ਫਸਟ ਕਲਾਸ ਅੰਬੇਦਕਰ ਭਵਨ ਬਣੇ, ਸੈਂਟਰਲੀ ਏਅਰ ਕੰਡੀਸ਼ਨ ਬਣੇ, ਲੋਕ ਆਉਣ, ਲੋਕ ਗਰੀਬ ਗੁਰਬਾ ਉੱਥੇ ਬਹਿ ਸਕੇ। ਜਿਹੜੇ ਲੋਕ ਉੱਚ ਜਾਤੀ ਵਾਲੇ ਕਹਿੰਦੇ ਕਿ ਬਾਬਾ ਬਾਬਾ ਸਾਹਿਬ ਦੇ ਨਾਮ ਦਾ ਇੰਪੋਰਟੈਂਸ ਬਣਾਉਣੀ ਮੋਗੇ 'ਚ ਸਭ ਤੋਂ ਵੱਡੀ ਗੱਲ ਹੈ। ਔਰ ਜਿਨ੍ਹਾਂ ਨੇ ਵੀ ਇਹ ਪਾਰਟ ਏਜੰਡਾ ਲਿਆਂਦਾ ਹੈ, ਮੈਂ ਉਹਨਾਂ ਦਾ welcome ਵੀ ਕਰਦਾ।
ਠੀਕ ਹੈ।
ਲੇਕਿਨ ਪ੍ਰਸ਼ਾਸਨ ਨੂੰ ਵੀ ਕਹਿਣਾ, ਐਮਐਲਏ ਸਾਹਿਬਾਂ ਨੂੰ ਵੀ ਕਹਿਣਾ ਔਰ ਖਾਸ ਤੌਰ ਤੇ ਕਾਰਪੋਰੇਸ਼ਨ ਨੂੰ ਵੀ ਕਹਿਣਾ ਵੀ ਇਸ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ, ਇਹਨੂੰ ਐਜੀਟੇਸ਼ਨ ਵਾਲੇ ਮਾਮਲੇ ਤੇ ਨਾ ਲਿਆਓ।
ਬਿਲਕੁਲ ਬਿਲਕੁਲ। ਸੂਦ ਸਾਹਿਬ, ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਣੀ ਚਾਹੁੰਦਾ ਵੀ ਇੱਕ ਪਾਸੇ ਕਾਰਪੋਰੇਸ਼ਨ ਹੈ ਜਿਹੜੀ ਉਹ ਇਸ ਜਗ੍ਹਾ ਤੇ ਅੰਬੇਦਕਰ ਭਵਨ ਬਣਾਉਣ ਦੀ ਤਜਵੀਜ਼ ਰੱਖ ਰਹੀ ਹੈ ਤੇ ਦੂਸਰੇ ਪਾਸੇ ਉਹੀ ਜਗ੍ਹਾ PWD ਨੂੰ ਸੌਂਪ ਦਿੱਤੀ ਗਈ ਹੈ ਵੀ ਉੱਥੇ ਆਮ ਆਦਮੀ ਕਲੀਨਿਕ ਬਣਾਉਣ ਵਾਸਤੇ। ਕੀ ਇਹਨਾਂ ਦਾ ਫਿਰ ਆਪਸ ਦੇ ਵਿੱਚ ਤਾਲਮੇਲ ਨਹੀਂ ਹੈਗਾ ਕਿ ਜਾਂ ਫਿਰ ਤੁਹਾਨੂੰ ਕੋਈ ਇਹਦੇ 'ਚ ਜਿਹੜਾ ਕੋਈ ਸਾਜ਼ਿਸ਼ ਦੀ ਬੋ ਆ ਰਹੀ ਹੈ ਜਾਂ
ਇਹ ਗੱਲ ਇਹ ਹੈ, ਦੇਖੋ ਲੂੰਬਾ ਜੀ, ਇਹ ਅਸਲ ਮਾਮਲੇ 'ਚ ਇੱਕ ਸਾਜ਼ਿਸ਼ ਹੈ।
ਪਹਿਲੀ ਨਜ਼ਰੇ ਤਾਂ ਇਹੀ ਲੱਗਦਾ ਹੈ।
ਇਹ ਪਹਿਲੀ ਨਜ਼ਰ ਤੋਂ ਹੀ ਲੱਗਦਾ, ਜਦੋਂ ਉੱਥੇ ਜਾ ਕੇ ਇਨਵੈਸਟੀਗੇਟ ਕਰਦੇ ਆ ਤਾਂ ਸਾਜ਼ਿਸ਼ ਲੱਗਦੀ ਹੈ। ਇਹ ਜਿਹੜੀ ਚੀਜ਼ਾਂ ਹੁੰਦੀਆਂ ਕੰਸਟਰਕਸ਼ਨ ਦੇ ਕੰਮ ਹੁੰਦੇ ਆ ਜਿਹੜੇ ਜਾਂ ਡਿਵੈਲਪਮੈਂਟ ਦੇ ਕੰਮ ਹੁੰਦੇ ਆ, ਖਾਸ ਤੌਰ ਤੇ ਪੀਡਬਲਯੂ, ਸਰਕਾਰ ਉੱਪਰੋਂ ਮੈਸੇਜ ਆ ਜਾਂਦਾ ਜੀ ਬਣਾ ਦਿਓ, ਪ੍ਰਸ਼ਾਸਨ ਕਹਿੰਦਾ ਜੀ ਜਗ੍ਹਾ ਨਹੀਂ ਮਿਲਦੀ, ਜਗ੍ਹਾ ਨਹੀਂ ਮਿਲਦੀ। ਇੱਕ ਹੋਰ ਦੱਸਦਾ ਮੈਂ ਤੁਹਾਨੂੰ, ਇਸ ਜਗ੍ਹਾ ਦੇ ਉੱਤੇ ਇੱਕ ਸਟੇਜ ਤੇ ਥਾਣਾ ਨੰਬਰ 2 ਜਾ ਰਿਹਾ ਸੀ।
ਹਾਂ, ਪਹਿਲਾ ਥਾਣਾ ਨੰਬਰ 2 ਵੀ ਉੱਥੇ।
ਜਿਹੜੀ ਸਾਊਥ ਸਿਟੀ ਹੈ, ਉਹ ਸ਼ਿਫਟ ਹੋ ਰਹੀ ਸੀ, ਉਹ ਰੁਕੀ।
ਬਿਲਕੁਲ, ਉਹ ਰੁਕੀ ਹੈ।
ਉਹ ਰੁਕੀ ਹੈ। ਮੁਹੱਲਾ ਕਲੀਨਿਕ ਦੇ ਅਸੀਂ ਖਿਲਾਫ ਨਹੀਂ ਗਏ। ਇਹ ਜਿਹੜਾ ਉੱਥੇ ਅਨਸਰ ਫਿਰਦਾ ਨਾ ਕਿ ਅਸੀਂ ਮੁਹੱਲਾ ਕਲੀਨਿਕ ਦੇ ਖਿਲਾਫ, ਮੁਹੱਲਾ ਕਲੀਨਿਕ ਦੇ ਅਸੀਂ ਖਿਲਾਫ ਨਹੀਂ। ਉੱਥੇ ਹੋਰ ਬੜੀ ਜਗ੍ਹਾ ਪਈ ਹੈ, ਉੱਥੇ ਬਣਾ ਲੈਣ।
ਬਿਲਕੁਲ। ਨੰਬਰ 2 ਤੇ ਸਭ ਤੋਂ ਵੱਡੀ ਗੱਲ ਹੈ ਵੀ ਉਹਦੇ 100 ਮੀਟਰ ਦੇ ਦਾਇਰੇ ਦੇ ਵਿੱਚ ਆਲਰੇਡੀ ਇੱਕ ਸਰਕਾਰੀ ਡਿਸਪੈਂਸਰੀ ਚੱਲ ਰਹੀ ਹੈ ਔਰ ਜੇ ਉਹਨੂੰ ਕਹਿ ਲਓ ਕਿ ਵੀ ਅਪਗ੍ਰੇਡ ਕਰਨ ਦੀ ਬਜਾਏ ਉੱਥੇ ਇੱਕ ਨਵੀਂ ਬਿਲਡਿੰਗ ਖੜੀ ਕੀਤੀ ਜਾ ਰਹੀ ਹੈ, ਜਿਹੜੀ ਕਿ ਕਹਿ ਲਓ ਕਿ ਵੀ ਸਿਰਫ 100 ਮੀਟਰ ਦੇ ਦਾਇਰੇ ਦੇ ਵਿੱਚ ਦੋ ਸਰਕਾਰੀ ਇੰਸਟੀਚਿਊਟ, ਜਦ ਕਿ ਬਹੁਤ ਸਾਰੀ ਪਾਪੂਲੇਸ਼ਨ ਮੋਗੇ ਦੀ ਇਹੋ ਜਿਹੀ ਹੈਗੀ ਹੈ ਜਿੱਥੇ ਕਿ ਬਿਲਕੁਲ ਵੀ ਹੈਲਥ ਸਰਵਿਸਿਜ਼ ਪ੍ਰੋਵਾਈਡ ਨਹੀਂ ਹੋ ਰਹੀਆਂ।
ਆਲਰੇਡੀ ਚੱਲ ਉਹ ਤਾਂ ਇੱਥੋਂ ਦਾ ਇਹ ਜ਼ਾਹਰ ਹੁੰਦਾ ਜੀ, ਆਲਰੇਡੀ ਕਮਿਸ਼ਨ ਚੱਲਦਾ ਹੈ। ਇਹ ਤਾਂ ਜ਼ਾਹਰ ਹੁੰਦਾ ਹੈ ਵੀ ਮਿਊਨਿਸਪਲ ਕਮੇਟੀ ਦੇ ਪਹਿਲਾਂ ਪੈਸੇ ਕਿਤੇ ਲੱਗੇ। ਪਹਿਲਾਂ ਹੀ ਰੈਜ਼ੋਲੂਸ਼ਨ 2010 ਵਾਲਾ ਕਢਾਇਆ ਜਾਵੇ, ਉਹ ਮੈਂ ਕਢਵਾਉਂਦੇ ਆ ਹੁਣ ਕਿ 2000 ਕਿਸ ਪਰਪਸ ਲਈ ਬਣਿਆ ਸੀ, ਉਹਨੂੰ ਕਿਸ ਪਰਪਸ ਲਈ ਤੋੜਿਆ ਜਾ ਰਿਹਾ ਹੈ ਔਰ ਕਿਵੇਂ ਦਿੱਤਾ ਗਿਆ।
ਬਿਲਕੁਲ ਬਿਲਕੁਲ
ਖਾਸ ਤੌਰ ਤੇ ਕਾਰਪੋਰੇਸ਼ਨ ਨੂੰ, ਕਾਰਪੋਰੇਸ਼ਨ ਕੋਲੇ ਸੀ, ਕਾਰਪੋਰੇਸ਼ਨ ਨੇ PWD department ਨੂੰ ਕਿਵੇਂ ਹੈਂਡਓਵਰ ਕੀਤਾ।
ਸੂਦ ਸਾਹਿਬ, ਉੱਥੇ ਤਾਂ ਫਿਰ ਉਸਾਰੀ ਧੜੱਲੇ ਨਾਲ ਚੱਲ ਰਹੀ ਹੈ।
ਉਹ ਧੜੱਲੇ ਨਾਲ ਕੀ ਹੈ, ਇਹੀ ਤਾਂ ਇੱਕ ਸਿਸਟਮ ਦਾ ਰੌਲਾ ਹੈ ਕਿ ਇੱਕ ਐਂ ਚੱਲਦੇ ਆ ਬੰਦੂਕਧਾਰੀ ਨਾਲ ਲੈ ਕੇ, ਇੱਕ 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 ਇਹਨਾਂ ਲੋਕਾਂ ਨੂੰ ਗਨਮੈਨ ਮਿਲੇ ਹੋਏ ਆ।
ਹੂੰ ਹੂੰ ਮੈਂ ਦੇਖਿਆ, ਉਦੋਂ ਮੌਕੇ ਤੇ ਮੌਜੂਦ ਸੀ ਜਦੋਂ ਤੁਸੀਂ ਉੱਥੇ ਵਿਜ਼ਿਟ ਕੀਤਾ ਹੈ। ਅਸੀਂ ਉਹਦੀ ਵੀਡੀਓਗ੍ਰਾਫੀ ਵੀ ਕੀਤੀ ਹੈਗੀ ਹੈ।
ਗਨਮੈਨ ਮਿਲੇ ਹੋਏ ਆ।
ਉਹ ਤਾਂ ਜਾਣੀ ਦੀ ਬਿਲਕੁਲ ਘਬਰਾ ਗਏ ਸੀਗੇ ਇੱਕਦਮ ਤੁਹਾਨੂੰ ਦੇਖ ਕੇ, ਉੱਥੇ ਵੇਖ ਕੇ ਵੀ ਭਾਈ ਵੀ ਇਹ ਕਿੱਥੋਂ ਆ ਗਏ। ਤੇ ਸੂਦ ਸਾਹਿਬ, ਇੱਕ ਅਗਲਾ ਸਵਾਲ ਹੁਣ ਇਹ ਹੈ ਵੀ ਜੇ ਮੰਨ ਲਓ ਉੱਥੇ ਉਸਾਰੀ ਹੋ ਜਾਂਦੀ ਹੈ, ਉੱਥੇ ਜਾਣੀ ਦੀ ਆਮ ਆਦਮੀ ਕਲੀਨਿਕ ਦੀ ਉਸਾਰੀ ਹੋ ਜਾਂਦੀ ਹੈ, ਤਾਂ ਫਿਰ ਤੁਹਾਡੀ ਲੜਾਈ ਦਾ ਕੀ ਬਣੂਗਾ?
ਦੇਖੋ, ਇਹ ਗੱਲ ਤਾਂ ਲੋਕਾਂ ਨੇ ਲੜਾਈ ਲੜਨੀ ਹੈ।
ਹੂੰ ਹੂੰ
ਅਸੀਂ ਤਾਂ ਲੋਕਾਂ ਨੂੰ ਚੇਤਨਾ ਦੇ ਰਹੇ ਹਾਂ, ਸਿਵਲ ਸੁਸਾਇਟੀ ਦੇ ਮਾਧਿਅਮ ਤੋਂ ਵੀ ਦੇ ਰਹੇ ਹਾਂ, ਪਰਸਨਲ ਵੀ ਕਹਿਣਾ ਕਿ ਗਰੀਬ ਲੋਕ ਇਕੱਠੇ ਹੋਣ।
ਹੂੰ ਹੂੰ। ਤੁਹਾਡੇ ਇਹ ਮੁੱਦਾ ਕਿੱਦਾਂ ਧਿਆਨ ਦੇ ਵਿੱਚ ਆਇਆ? ਸਿਵਲ ਸੁਸਾਇਟੀ ਨੇ ਅਪਰੋਚ ਕੀਤਾ ਲੋਕਾਂ ਨੂੰ?
ਦੇਖੋ, ਮੇਰੇ ਕੋਲੇ ਮੁੱਦਾ ਜਿਹੜਾ ਆਇਆ, ਮੈਨੂੰ ਕੁਝ ਕਾਉਂਸਲਰਸ ਦੇ ਟੈਲੀਫੋਨ ਆਏ, ਜਿਹੜੇ ਪ੍ਰੈਜ਼ੈਂਟ ਕਾਉਂਸਲਰਸ ਹੈ।
ਠੀਕ ਹੈ ਜੀ, ਤੇ ਉਹਨਾਂ ਵੱਲੋਂ ਰਿਟਨ ਕੰਪਲੇਂਟ ਵੀ ਦਿੱਤੀ ਗਈ ਹੈ?
ਇੱਕ ਰਿਟਨ ਕੰਪਲੇਂਟ ਵੀ ਆਈ ਹੈ। ਉਹ ਜਦੋਂ ਇਹਨਾਂ ਨੇ ਚਿੱਠੀਆਂ ਲਿਖੀਆਂ, ਉਹ ਚਿੱਠੀ ਵੀ ਆਪਣੇ ਕੋਲ ਹੈਗੀ ਹੈ ਮੇਰੇ ਕੋਲ। ਜਦੋਂ ਮੇਰੇ ਕੋਲ ਮੁੱਦਾ ਆਇਆ ਤਾਂ ਮੈਂ ਆਪ ਇਨਸਪੈਕਸ਼ਨ ਕੀਤੀ। ਫਿਰ ਮੈਂ ਤੁਹਾਡੀ ਸਿਵਲ ਸੁਸਾਇਟੀ ਦੀ ਟੀਮ ਨੂੰ ਲੈ ਕੇ ਜਾ ਕੇ ਇਨਸਪੈਕਸ਼ਨ ਕੀਤੀ। ਮੈਂ ਦੇਖਿਆ ਵੀ ਇਹ ਕੰਮ ਕਮੇਟੀ ਦੀ, ਮਿਊਨਿਸਪਲ ਕਮੇਟੀ ਦੀ ਜਗ੍ਹਾ ਹੈ, ਕਾਰਪੋਰੇਸ਼ਨ ਦੀ, ਔਰ ਕਿਹੜੀ ਬੇਸਿਸ ਤੇ ਦਿੱਤੀ ਗਈ, ਕਿਹੜੇ ਹੈੱਡ 'ਚ ਦਿੱਤੀ ਗਈ।
ਤੁਸੀਂ ਉਸ ਦਿਨ ਬੜੇ ਅਫਸਰਾਂ ਨੂੰ ਫੋਨ ਵੀ ਲਾਏ।
ਮੈਂ ਅਫਸਰਾਂ ਨੂੰ
ਸਾਰੇ ਕਿਸੇ ਨੇ ਕੋਈ ਉਹ ਤੁਹਾਨੂੰ
SDO PWD ਨੇ ਮੈਨੂੰ ਕਿਹਾ, SDO PWD ਨੇ ਕਿਹਾ ਜੀ ਸਾਨੂੰ ਤਾਂ ਉੱਪਰੋਂ ਹੁਕਮ ਹੈ। ਇਹ ਕਿਹਦੇ ਹੁਕਮ
ਔਰ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਅਸੀਂ ਉਸਾਰੀ ਰੋਕ ਰਹੇ ਹਾਂ।
ਪਹਿਲਾਂ ਇੱਕ ਦਿਨ 2 ਘੰਟੇ ਲਈ, 3 ਘੰਟੇ ਲਈ ਕਹਿੰਦੇ ਰੁਕੀ ਵੀ ਰਹੀ, ਫਿਰ ਚੱਲ ਪਈ।
ਫਿਰ ਚੱਲ ਪਈ। ਸੋ ਲੜਾਈ ਨੂੰ ਤੁਸੀਂ ਜੇ ਲੋਕ ਲੜਨਗੇ ਤਾਂ ਤੁਸੀਂ ਉਹਨਾਂ ਦਾ ਸਾਥ
ਬਿਲਕੁਲ, ਅਸੀਂ ਤਾਂ ਲੋਕਾਂ ਦੇ ਸਾਥ ਦੇਣਾ। ਅਸੀਂ ਤਾਂ ਕਹਿੰਦੇ ਬਾਬਾ ਸਾਹਿਬ ਦਾ ਸ਼ੁਕਰ ਹੈ ਕਿ ਬਾਬਾ ਸਾਹਿਬ ਅੰਬੇਦਕਰ ਦੇ ਨਾਂ ਦਾ ਭਵਨ ਬਣ ਰਿਹਾ ਹੈ। ਇਹ ਜਿਹੜਾ ਕਾਸਟ ਸੈਕਟਰ ਨੂੰ ਜਦ ਤੱਕ ਤੋੜੋਗੇ ਨਹੀਂ, ਇਹ ਮੁਲਕ ਦੀ ਇਕਨੋਮੀ ਨਹੀਂ ਸੁਧਰਨੀ।
ਬਿਲਕੁਲ ਬਿਲਕੁਲ।
ਇਹਦੇ ਵਿੱਚ ਜਿਹੜੀ ਨਿਰੱਖਰਤਾ ਹੈ, ਜਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਲੋਕਾਂ ਨੂੰ ਪੜ੍ਹਨ ਲਿਖਣ ਦੇ ਮੌਕੇ ਮਿਲਣ, ਹੈਲਥ ਦੇ ਲਾਇਬ੍ਰੇਰੀ ਬਣੇ।
ਉੱਥੇ ਲਾਇਬ੍ਰੇਰੀ ਵਗੈਰਾ ਬਣੇ। ਬਿਲਕੁਲ ਬਿਲਕੁਲ।
ਔਰ ਸਿਵਲ ਸੁਸਾਇਟੀ ਦਾ, ਮੈਂ ਤਾਂ ਸਿਵਲ ਸੁਸਾਇਟੀ ਦਾ ਧੰਨਵਾਦ ਕਰਦਾ ਕਿ ਜਿਹੜੀ ਸਿਵਲ ਸੁਸਾਇਟੀ ਇਸ ਕੰਮ ਲਈ ਲੱਗੀ ਹੋਈ ਹੈ। ਕੋਈ ਪੇਮੈਂਟ ਹੋਊਗੀ, ਉਹ ਬੇਸਿਕਲੀ ਗਲਤ ਹੋਊਗੀ, ਅਨਆਥੋਰਾਈਜ਼ਡ ਪੇਮੈਂਟ ਹੋਊਗੀ ਵੀ ਜਿਹੜਾ ਵੀ ਡਿਪਾਰਟਮੈਂਟ ਕਰੂਗਾ ਉਹ ਜ਼ਿੰਮੇਵਾਰ ਹੋਊਗਾ ਔਰ ਖਾਸ ਤੌਰ ਤੇ ਜਿਹੜੇ ਉਹਦੇ ਕਰਮਚਾਰੀ ਆ ਜ਼ਿੰਮੇਵਾਰ ਹੋਣਗੇ ਔਰ ਅਸੀਂ ਉਹਦੀ ਪ੍ਰੋਪਰ ਇਨਕੁਆਇਰੀ ਕਰਾਵਾਂਗੇ ਔਰ ਪ੍ਰੋਪਰਲੀ ਅਗਰ ਉਹਨਾਂ ਨੂੰ ਕੋਈ ਸੂ ਕਰਨ ਦੀ ਲੋੜ ਪਈ ਕਿਸੇ ਵੀ ਤਰੀਕੇ ਨਾਲ, ਕੋਈ ਸਾਨੂੰ ਅਦਾਲਤੀ ਕੰਮ 'ਚ ਵੀ ਜਾਣਾ ਪਿਆ ਤਾਂ ਅਸੀਂ ਜ਼ਰੂਰ ਜਾਵਾਂਗੇ। ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਿਣਾ, ਮੈਂ ਓਪਨਲੀ ਹੁਣ ਕਹਿਣਾ ਕਿ ਮੇਰਾ ਕਿਸੇ ਨਾਲ ਕੋਈ ਸਿਆਸੀ ਰੰਜਿਸ਼ ਨਹੀਂ, ਕੋਈ ਮੇਰੀ ਕਿਸੇ ਨਾਲ ਜਾਤੀ ਰੰਜਿਸ਼ ਨਹੀਂ। ਅਗਰ ਸਮਾਜ ਲਈ ਕੋਈ ਵੀ ਜੈਨੂਅਨ ਗੱਲ ਹੋਊਗੀ, ਸਾਡੇ ਕੋਲੇ ਕੋਈ ਅਪਰੋਚ ਕਰੂਗਾ ਤਾਂ ਅਸੀਂ ਗੱਲ ਕਰਨੋਂ ਨਹੀਂ ਹਟਣਾ।
ਠੀਕ ਹੈ ਜੀ, ਠੀਕ ਹੈ। ਸੋ ਤੁਸੀਂ ਸੁਣਿਆ ਜਿਹੜਾ ਅਜੇ ਗੁਰਾ ਸੂਦ ਜੀ ਨੇ ਇਹ ਗੱਲ ਕਹੀ ਹੈ ਕਿ ਜੇਕਰ ਲੋਕ ਇਸ ਲੜਾਈ ਨੂੰ ਲੜਨਾ ਚਾਹਣਗੇ ਤਾਂ ਸਿਵਲ ਸੁਸਾਇਟੀ ਮੋਗਾ ਜਿਹੜਾ ਉਹਨਾਂ ਦੀ ਇਸ ਲੜਾਈ ਦੀ ਅਗਵਾਈ ਕਰਨ ਲਈ ਤਿਆਰ ਹੈ। ਔਰ ਦੂਸਰੀ ਗੱਲ ਹੈ ਕਿ ਇਹਦੇ ਵਿੱਚੋਂ ਸਾਰੀ ਜਿਹੜੀ ਜੋ ਵੀ ਘਟਨਾਕ੍ਰਮ ਵਾਪਰ ਰਿਹਾ ਹੈ, ਇਹਦੇ ਵਿੱਚੋਂ ਇੱਕ ਅਜਿਹੀ ਬੋ ਆ ਰਹੀ ਹੈ ਕਿ ਸਾਜ਼ਿਸ਼ ਹੋ ਰਹੀ ਹੈ ਉਹਨਾਂ ਗਰੀਬ ਲੋਕਾਂ ਦੇ ਨਾਲ ਵੀ, ਔਰ ਜਿਹੜਾ ਫੰਡਾਂ ਦਾ ਗਬਨ ਕਰਨ ਦੀ ਕੋਸ਼ਿਸ਼ ਵੀ ਹੋ ਸਕਦੀ ਹੈ ਇਹਦੇ ਵਿੱਚ। ਸੋ ਪਹਿਲਾਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਉੱਥੇ ਫੰਡ ਖਰਚ ਕਰਕੇ ਕਮਿਊਨਿਟੀ ਹਾਲ ਬਣਾਇਆ ਜਾਂਦਾ ਹੈ ਤੇ ਹੁਣ ਉਹਨੂੰ ਜਿਹੜਾ ਹੈਗਾ ਆਮ ਆਦਮੀ ਕਲੀਨਿਕ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ। ਔਰ ਆਮ ਆਦਮੀ ਕਲੀਨਿਕ ਵਾਸਤੇ ਜਿਹੜਾ ਫੰਡ ਆਇਆ ਹੈ, ਉਹ ਓਨਾ ਲੱਗਣਾ ਤਾਂ ਹੈ ਨਹੀਂ, ਕਿਉਂਕਿ ਆਲਰੇਡੀ ਉੱਥੇ ਬਿਲਡਿੰਗ ਬਣੀ ਹੋਈ ਆ, ਉਹ ਉਸੇ ਦੇ ਵਿੱਚ ਥੋੜੀ ਬਹੁਤ ਰੈਨੋਵੇਸ਼ਨ ਜਿਹੜੀ ਕੀਤੀ ਜਾਣੀ ਹੈ। ਤੇ ਔਰ ਤੀਸਰੀ ਗੱਲ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੀ 21 ਜੁਲਾਈ ਨੂੰ ਆਪਣਾ ਏਜੰਡਾ ਪ੍ਰਸਤਾਵਿਤ ਕੀਤਾ ਗਿਆ, ਜਿਹੜੀ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਪਾਸ ਹੋਣ ਜਾ ਰਿਹਾ ਹੈ, ਉਹਦੇ ਵਿੱਚ 40 ਲੱਖ ਤੋਂ ਉੱਪਰ ਰੁਪਈਆ ਜਿਹੜਾ ਅੰਬੇਦਕਰ ਭਵਨ ਬਣਾਉਣ ਵਾਸਤੇ ਫੇਰ ਰੱਖਿਆ ਗਿਆ ਹੈ। ਸੋ ਇਹ ਸਾਰਾ ਕੁਝ ਕੀ ਹੋ ਰਿਹਾ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੀ ਫ੍ਰੀ ਐਂਡ ਫੇਅਰ ਜਾਂਚ ਕਰਕੇ ਔਰ ਲੋਕਾਂ ਨੂੰ ਉਹਨਾਂ ਦੇ ਹੱਕ ਦਿੱਤੇ ਜਾਣ, ਉਹਨਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝਾ ਨਾ ਕੀਤਾ ਜਾਵੇ। ਆਮ ਆਦਮੀ ਕਲੀਨਿਕ ਬਣਾਉਣ ਲਈ ਉੱਥੇ ਕਾਫੀ ਜਗ੍ਹਾ ਹੋਰ ਵੀ ਬਹੁਤ ਖਾਲੀਆਂ ਪਈਆਂ ਹੈਗੀਆਂ। ਸੋ ਉਹ ਮੁਹੱਲਾ ਵਾਸੀਆਂ ਦੇ ਨਾਲ ਜਾਂ ਐਮਸੀ ਦੇ ਨਾਲ ਤਾਲਮੇਲ ਕਰਕੇ ਉਹ ਜਗ੍ਹਾ ਜਿਹੜੀ ਐਕਵਾਇਰ ਕਰਕੇ ਉੱਥੇ ਆਮ ਆਦਮੀ ਕਲੀਨਿਕ ਬਣਾਇਆ ਜਾ ਸਕਦਾ ਹੈ। ਸੋ GDB News ਵੱਲੋਂ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੂੰਬਾ। ਧੰਨਵਾਦ ਸੂਦ ਸਾਹਿਬ।
ਬਹੁਤ ਬਹੁਤ ਮਿਹਰਬਾਨੀ।